NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr. ਕਾਲ 7837000066।
ਸੀਨੀਅਰ ਸਿਟੀਜਨ ਐਸੋਸੀਏਸ਼ਨ ਨਵਾਂਸ਼ਹਿਰ ਦੇ ਵੱਲੋਂ ਦੁਆਬਾ ਆਰੀਆ ਸੀਨੀਅਰ ਸੈਕਂਡਰੀ ਸਕੂਲ ਵਿਖੇ ਬੂਟੇ ਲਗਾਏ ਗਏ। ਇਸ ਮੌਕੇ ਦੁਆਬਾ ਸੀਨੀਅਰ ਸੈਕਂਡਰੀ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਰਜਿੰਦਰ ਸਿੰਘ ਗਿੱਲ ਹੋਰਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਧੰਨਵਾਦ ਕਰਦਾ ਜੀ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਆਪਣੇ ਮਨ ਦੇ ਜਜ਼ਬਾਤ ਪ੍ਰਗਟ ਕਰਨ ਦਾ ਇੱਕ ਔਰ ਸੇਵਾ ਦਾ ਮੌਕਾ ਮਿਲਿਆ। ਹੈ ਤਮੰਨਾ ਆਪ ਸਭ की ज़िंदगी निखरी रहे, वो मुबारक ये समा रोशनी बिखरी रहे, धूप सा हर दिन सदा और चांदनी सी रात हो, ज़िंदगी का हर कदम बस प्यार की सौगात। और फूलों की हर कली खुशबू दे आपको, सूरज की हर किरण रोशनी आपको, हम तो आपको कुछ देने के काबिल नहीं, देने वाला हर खुशी है। देते हैं उद्देश्य जीने का। हाँ जी, जीवन का असल उद्देश्य जानना चाहते हो तो वृक्ष से प्रेरणा लो। वृक्ष बहुत सेवा करता है, वो जीते जी भी सबके काम आता है और मरने के पश्चात भी। दरवाजे, मेज, कुर्सी, पलंग सब मरे हुए वृक्ष का शरीर है। मनुष्य जीवन में भी किसी काम का नहीं और मरने के पश्चात भी। हम जीवन भर ना जाने कितने लोगों को जाने अनजाने शारीरिक और मानसिक वेदना दे देते हैं। जब तक हम किसी के लिए उपयोगी ना बने तो जीवन जीवन नहीं है। हमें यह देखना है कि हम सबके लिए उपयोगी बन पा रहे हैं या नहीं। इसलिए हमें सदैव यही प्रेरणा ग्रहण करनी है कि जीते जी रक्तदान और मरणोपरांत नेत्रदान का संकल्प लेकर हम इस महत्वपूर्ण यज्ञ में अपना योगदान दें।
ਸੀਨੀਅਰ ਸਿਟੀਜ਼ਨਜ਼ ਐਸੋਸੀਏਸ਼ਨ ਵੱਲੋਂ ਟਰੀ ਪਲਾਂਟੇਸ਼ਨ ਮੁਹਿੰਮ ਅੰਡਰ ਦੁਆਬਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਾਰੇ ਐਸੋਸੀਏਸ਼ਨ ਦੇ ਮੈਂਬਰ ਪਹੁੰਚੇ ਹਾਂ। ਆਊਟਸੈਟ ਤੇ ਮੈਂ ਪ੍ਰਿੰਸੀਪਲ ਗਿੱਲ, ਮੈਨੇਜਮੈਂਟ ਦੁਆਬਾ ਸਕੂਲ ਅਤੇ ਸਟਾਫ ਦਾ ਸ਼ੁਕਰਗੁਜ਼ਾਰ ਹਾਂ ਅਤੇ ਵਿਦਿਆਰਥੀਆਂ ਦੀ ਪਾਰਟੀਸਪੇਸ਼ਨ ਤੇ ਨਾਜ ਮਹਿਸੂਸ ਕਰਦਾ ਹਾਂ। ਟਰੀ ਪਲਾਂਟੇਸ਼ਨ ਦਾ ਮੁੱਖ ਉਦੇਸ਼ ਐਨਵਾਇਰਮੈਂਟਲ ਪ੍ਰੋਟੈਕਸ਼ਨ ਨੂੰ ਕਰਨਾ, ਬਾਇਓਡਾਇਵਰਸਿਟੀ ਦੇ ਵਿੱਚ ਵਾਧਾ ਕਰਨਾ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਸਾਡੇ ਚੇਅਰਮੈਨ ਨੇ ਦੱਸਿਆ ਕਿ ਇੱਕ ਸਰਵ ਵਿਦਿਤ ਗੱਲ ਹੈ ਕਿ ਪੌਦੇ ਜਿਹੜੇ ਹੈ ਕਾਰਬਨ ਡਾਈਆਕਸਾਈਡ ਨੂੰ ਇਨਹੇਲ ਕਰਦੇ ਆ ਔਰ ਆਕਸੀਜਨ ਨੂੰ ਛੱਡਦੇ ਹੈ। ਜਿੱਦਾਂ ਦੀ ਗਰਮੀ ਔਰ ਸੀਜ਼ਨਲ ਚੇਂਜਸ ਹੋ ਰਹੇ ਹੈ, ਉਹਨਾਂ ਸੀਜ਼ਨਲ ਚੇਂਜਸ ਤੋਂ ਬਚਾਉਣ ਲਈ ਹਰ ਜਗ੍ਹਾ ਪੌਦੇ ਜਿੰਨੇ ਜ਼ਿਆਦਾ ਲੱਗਣਗੇ, ਜਿੰਨੇ ਜ਼ਿਆਦਾ ਬ੍ਰਿਕਸ਼ ਹੋਣਗੇ, ਓਨਾ ਜ਼ਿਆਦਾ ਆਕਸੀਜਨ ਮਿਲੇਗੀ ਅਤੇ ਜਿਹੜੀ ਐਨਵਾਇਰਮੈਂਟਲ ਪੋਲਿਊਸ਼ਨ ਹੈ, ਉਹਨੂੰ ਅਸੀਂ ਘੱਟ ਕਰਨ ਦੇ ਵਿੱਚ ਸਹਾਈ ਕਰਾਂਗੇ। ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਜੀਵ ਜੰਤੂ, ਪੰਛੀ, ਉਹਨਾਂ ਨੂੰ ਰੈਣ ਬਸੇਰਾ ਇਹ ਬ੍ਰਿਕਸ਼ ਦਿੰਦੇ ਹਨ। ਸੋ ਬਾਇਓਡਾਇਵਰਸਿਟੀ ਨੂੰ ਦੇਖਦਿਆਂ ਹੋਇਆਂ, ਬੱਚਿਆਂ ਦੀ ਪਾਰਟੀਸਪੇਸ਼ਨ, ਸਮਾਜ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਦੇਖਦਿਆਂ ਹੋਇਆਂ ਅਸੀਂ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਨੇ ਇਹ ਉਪਰਾਲਾ ਕੀਤਾ। ਮੈਂ ਇੱਕ ਵਾਰ ਫੇਰ ਆਪਣੇ ਸਾਰੇ ਮੈਂਬਰਸ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਹੁੰਮ ਹੁਮਾ ਕੇ ਇਸ ਪ੍ਰੋਜੈਕਟ ਦੇ ਵਿੱਚ ਸ਼ਾਮਲ ਹੋਏ। Thank you very much.
ਅੱਜ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਰਜਿਸਟਰਡ Nawanshahr ਦੇ ਸਾਰੇ ਸਦੱਸਿਆ ਮਿਲ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟਰੀ ਪਲਾਂਟੇਸ਼ਨ ਪ੍ਰੋਜੈਕਟ, ਪੌਦੇ ਲਗਾਉਣ ਦਾ ਪ੍ਰੋਜੈਕਟ ਦੁਆਬਾ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਕਿ 100 ਵਰਸ਼ ਤੋਂ ਵੀ ਉੱਪਰ ਨਵੇਂ ਸ਼ਹਿਰ ਵਿੱਚ ਵਿਰਾਜਮਾਨ ਹੈ ਔਰ ਬੱਚਿਆਂ ਨੂੰ ਬਹੁਤ ਅੱਛੀ ਸਿੱਖਿਆ ਪ੍ਰਦਾਨ ਕਰ ਰਿਹਾ ਹੈ, ਉਸ ਪ੍ਰਾਂਗਣ ਵਿੱਚ ਅੱਜ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ Nawanshahr ਨੂੰ ਇਹ ਸੇਵਾ ਦਾ ਮੌਕਾ ਮਿਲਿਆ ਹੈ ਕਿ ਇਹਨਾਂ ਦੇ ਪ੍ਰਾਂਗਣ ਦੇ ਵਿੱਚ ਪੌਦੇ ਉਗਾ ਕੇ ਹਰਿਆਲੀ ਨੂੰ ਹੋਰ ਬੜ੍ਹਾਵਾ ਕੀਤਾ ਜਾਵੇ, ਜਿਹਦੇ ਨਾਲ ਸਾਡਾ ਪਰਿਆਵਰਨ ਹੈ, ਇਨਵਾਇਰਨਮੈਂਟ ਹੈ, ਇੰਨਾ ਸਵੱਛ ਹੋ ਜਾਏ ਵੀ ਹਰੇਕ ਵਿਅਕਤੀ ਨੂੰ ਸਾਹ ਲੈਣ 'ਚ ਆਰਾਮ ਮਿਲੇ, ਸੌਖਾ ਮਹਿਸੂਸ ਕਰਨ, ਕਿਉਂਕਿ ਜਿੰਨੇ ਪੌਦੇ ਲੱਗਣਗੇ, ਉਨੀ ਹੀ ਵੱਧ ਤੋਂ ਵੱਧ ਸਾਨੂੰ ਆਕਸੀਜਨ ਮਿਲਦੀ ਹੈ। ਅਸੀਂ ਆਪਣੇ ਸਰੀਰ ਚੋਂ ਕਾਰਬਨ ਡਾਈਆਕਸਾਈਡ ਛੱਡਦੇ ਹਾਂ ਤੇ ਆਕਸੀਜਨ ਦੀ ਸਾਨੂੰ ਜ਼ਰੂਰਤ ਹੁੰਦੀ ਆ, ਤੇ ਇਹ ਆਕਸੀਜਨ ਸਾਨੂੰ ਪਲਾਂਟਸ ਤੋਂ ਹੀ ਮਿਲ ਸਕਦੀ ਆ, ਜਿਹੜੀ ਕਿ ਕੁਦਰਤ ਦੀ, ਪਰਮਾਤਮਾ ਦੀ ਬਹੁਤ ਵੱਡੀ ਵਰਦਾਨ ਆ ਸਾਰੇ ਵਿਸ਼ਵ ਦੇ ਵਿੱਚ ਕਿ ਪਲਾਂਟਸ ਸਾਨੂੰ ਫ੍ਰੀ ਆਕਸੀਜਨ ਦਿੰਦੇ ਹਨ ਔਰ ਸਾਡੀ ਜਿਹੜੀ ਗੰਦੀ ਹਵਾ ਹੁੰਦੀ ਹੈ, ਕਾਰਬਨ ਡਾਈਆਕਸਾਈਡ, ਉਹਨੂੰ ਅਬਜ਼ੌਰਬ ਕਰਕੇ ਉਹ ਆਪਣਾ ਜੀਵਨ ਚਲਾਉਂਦੇ ਹਨ, ਆਕਸੀਜਨ ਨਾਲ ਅਸੀਂ ਆਪਣਾ ਜੀਵਨ ਚਲਾਉਂਦੇ ਹਾਂ। ਤੋ ਬਹੁਤ ਹੀ ਨੇਕ ਸ਼ੁਭ ਕਾਰਜ ਹੈ। ਸੀਨੀਅਰ ਸਿਟੀਜ਼ਨ ਦੇ ਮੈਂਬਰਸ ਐਸੋਸੀਏਸ਼ਨ ਦੇ ਸਾਰੇ ਮੈਂਬਰਸ ਦਾ ਬੜਾ ਸਹਿਯੋਗ ਹੈ, ਬੜਾ ਪਿਆਰ ਹੈ ਕਿ ਜੋ ਵੀ ਪ੍ਰੋਜੈਕਟ ਅਸੀਂ ਮਿਲ ਕੇ ਕਰਦੇ ਹਾਂ, ਸਾਰੇ ਉਹ 'ਚ ਆਪਣਾ ਸਹਿਯੋਗ ਪੂਰਾ ਪਾਉਂਦੇ ਹਨ ਔਰ ਸਮੇਂ ਨਿਕਾਲ ਕੇ ਉਸ ਸਥਾਨ ਤੇ ਪਹੁੰਚ ਕੇ ਉਸ ਸਥਾਨ ਦੀ ਸ਼ੋਭਾ ਨੂੰ, ਮਹਿਮਾ ਨੂੰ ਵਧਾਉਣ ਦੇ ਨਾਲ ਨਾਲ ਜੋ ਸੇਵਾ ਦਾ ਕਾਰਜ ਹੁੰਦਾ ਹੈ, ਉਸ 'ਚ ਵੀ ਆਪਣਾ ਹਿੱਸਾ ਪਾ ਕੇ ਉਸ ਸੇਵਾ ਦੇ ਕਾਰਜ ਨੂੰ ਪੂਰਾ ਕਰਦੇ ਹਨ। ਇਹਨਾਂ ਸ਼ਬਦਾਂ ਨਾਲ ਡੀਏਵੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਮਿਸਟਰ ਗਿੱਲ ਜੀ, ਦੁਆਬਾ, ਸੌਰੀ, ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ, ਪ੍ਰਿੰਸੀਪਲ ਗਿੱਲ ਜੀ, ਸੈਕਟਰੀ ਸਾਹਿਬ ਸ਼੍ਰੀ ਐਸ ਕੇ ਪੁਰੀ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਆਪਣੇ ਸਕੂਲ ਦੇ ਪ੍ਰਾਂਗਣ ਦੇ ਵਿੱਚ ਇਸ ਸੇਵਾ ਕਾਰਜ ਨੂੰ ਪੂਰਾ ਕਰਨ ਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਅੱਜ ਤੁਹਾਡੇ ਸਾਰਿਆਂ ਨਾਲ ਇਹ ਗੱਲ ਸ਼ੇਅਰ ਕਰਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਸੀਨੀਅਰ ਸਿਟੀਜਨ ਐਸੋਸੀਏਸ਼ਨ ਜਿਹੜੀ ਦੁਆਬਾ ਆਰੀਆ ਸਕੂਲ ਦੇ ਵਿੱਚ ਪਲਾਂਟਿੰਗ ਕਰਨ ਆਏ ਨੇ, ਮੈਂ ਡਾਕਟਰ ਸਾਹਿਬ, ਪੁਰੀ ਸਾਹਿਬ ਦਾ ਤੇ ਉਹਨਾਂ ਦੇ ਮੈਂਬਰ ਜਿੰਨੇ ਵੀ ਅਹੁਦੇਦਾਰ ਨੇ, ਉਹਨਾਂ ਨੂੰ ਨਿੱਘੀ ਜੀ ਆਇਆਂ ਕਹਿੰਦਾ ਤੇ ਨਾਲ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ। ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਜੇਕਰ ਦਰਖਤ ਵੱਧ ਤੋਂ ਵੱਧ ਅਸੀਂ ਲਾਵਾਂਗੇ, ਸਪੈਸ਼ਲੀ ਅਸੀਂ ਪਿੱਪਲ ਤੇ ਬੋਹੜ ਲਾਵਾਂਗੇ, ਬਹੁਤ ਸਾਰੀ ਸਾਨੂੰ ਆਕਸੀਜਨ ਦਿੰਦੇ ਨੇ। ਸੋ ਮੇਰੀ ਜਿੰਨੇ ਵੀ ਦੋਸਤ ਮੇਰੀ ਗੱਲ ਸੁਣ ਰਹੇ ਨੇ, ਮੈਂ ਨਾਲ ਇੱਕ ਬੇਨਤੀ ਇਹ ਕਰੂੰਗਾ ਕਿ ਜਿਹੜਾ ਪੇਪਰ ਹੈ ਉਹਦਾ ਘੱਟ ਤੋਂ ਘੱਟ ਯੂਜ਼ ਕੀਤਾ ਜਾਵੇ, ਕਿਉਂਕਿ ਜਿੰਨਾ ਪੇਪਰ ਹੈ ਇਹ ਦਰਖਤਾਂ ਦੇ ਵੱਢਣ ਕਰਕੇ ਬਣਦਾ। ਇੱਕ ਮੈਂ ਹੋਰ ਬੇਨਤੀ ਕਰੂੰਗਾ ਕਿ ਅਸੀਂ ਨੈਪਕਿਨ ਘੱਟ ਤੋਂ ਘੱਟ ਯੂਜ਼ ਕਰੀਏ, ਅਸੀਂ ਹੈਂਕੀ ਯੂਜ਼ ਕਰੀਏ। ਇਹਦੇ ਨਾਲ ਅਸੀਂ ਦਰਖਤਾਂ ਨੂੰ, ਬਹੁਤ ਸਾਰੇ ਦਰਖਤ ਆ ਜਿਹੜੇ ਅਸੀਂ ਬਚਾ ਸਕਦੇ ਹਾਂ। ਇੱਕ ਵਾਰੀ ਫਿਰ ਮੈਂ ਸੀਨੀਅਰ ਜਿਹੜੀ ਸਾਡੀ ਸਿਟੀਜ਼ਨ ਐਸੋਸੀਏਸ਼ਨ ਆ, ਉਹਨਾਂ ਨੂੰ ਨਿੱਘੀ ਜੀ ਆਇਆਂ ਆਖਦਾ ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ। ਪ੍ਰਦੀਪ ਸਾਹਿਬ, ਤੁਸੀਂ ਜਿੰਨੇ ਵੀ ਸਾਡੇ ਕੰਮ ਹੁੰਦੇ ਨੇ ਪਬਲਿਕ ਦੇ, ਲੋਕਾਂ ਤੱਕ ਪਹੁੰਚਾਉਣੇ, ਇਹਨਾਂ ਨੂੰ ਹਾਈਲਾਈਟ ਕਰਦੇ ਨੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਵਿੱਚ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਰਜਿਸਟਰਡ ਨਵਾਂਸ਼ਹਿਰ ਵੱਲੋਂ ਇੱਕ ਟਰੀ ਪਲਾਂਟੇਸ਼ਨ ਦਾ ਪ੍ਰੋਜੈਕਟ ਕੀਤਾ ਜਾ ਰਿਹਾ ਹੈ।
ਪੌਦੇ ਸਾਡੇ ਜੀਵਨ ਦਾ ਅਭਿੰਨ ਅੰਗ ਨੇ। ਸਾਡੀ ਬਾਣੀ ਵਿੱਚ ਵੀ ਦੱਸਿਆ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਦੇਖੀਏ ਤੇ ਸਾਡੇ ਸਮਾਜ ਨੇ, ਸਾਡੇ ਲੋਕਾਂ ਨੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਹੁਣ ਜ਼ਰੂਰਤ ਹੈ, ਜਿਸ ਤਰ੍ਹਾਂ ਸਾਡੇ ਬਜ਼ੁਰਗ ਹਰ ਘਰ ਵਿੱਚ ਇੱਕ ਪੇੜ ਲਗਾਉਂਦੇ ਸੀ, ਆਪਣੇ ਖੇਤਾਂ ਵਿੱਚ ਜਿੱਥੇ ਕੋਈ ਟਿਊਬਵੈੱਲ ਜਾਂ ਆਪਣਾ ਖੂਹ ਹੁੰਦਾ ਸੀ, ਉੱਥੇ ਇੰਨੇ ਪੇੜ ਹੁੰਦੇ ਸੀ। ਪਰ ਸਮੇਂ ਦੇ ਨਾਲ ਨਾਲ ਇਹ ਚੀਜ਼ਾਂ ਘਟ ਗਈਆਂ ਤੇ ਉਹੀ ਸਜ਼ਾ ਜਿਹੜੀ ਅੱਜ ਅਸੀਂ ਭੁਗਤਦੇ ਪਏ ਹਾਂ। ਸਾਨੂੰ ਸਵੱਛ ਹਵਾ ਨਹੀਂ ਮਿਲਦੀ, ਮੌਸਮ ਦਾ ਜਿਹੜਾ ਸਰਕਲ ਹੈ ਉਹ ਗਲਤ ਹੋ ਗਿਆ। ਆਓ ਅਸੀਂ ਸਾਰੇ ਮਿਲ ਕੇ ਇਸ ਚੀਜ਼ ਦਾ ਇੱਕ ਹੰਭਲਾ ਮਾਰੀਏ ਕਿ ਮੁੜ ਅਸੀਂ ਉਸੇ ਚੀਜ਼ ਨੂੰ ਲੈ ਕੇ ਆਈਏ, ਤਾਂ ਕਿ ਸਾਨੂੰ ਵਾਤਾਵਰਨ ਸਵੱਛ ਮਿਲੇ, ਹਵਾ ਸਵੱਛ ਮਿਲੇ, ਤਾਂ ਕਿ ਜਿਹੜਾ ਸਾਡਾ ਜੀਵਨ ਹੈ ਉਹ ਅੱਛਾ ਹੋ ਸਕੇ। ਮੈਂ ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ ਦਾ ਪ੍ਰਬੰਧਕ ਹੋਣ ਦੇ ਨਾਤੇ ਵੀ ਤੇ ਪ੍ਰਿੰਸੀਪਲ ਗਿੱਲ ਸਾਹਿਬ ਦਾ, ਜਿਹੜੇ ਕਿ ਇਸ ਸਕੂਲ ਨੂੰ ਬਹੁਤ ਵਧੀਆ ਢੰਗ ਨਾਲ ਚਲਾ ਰਹੇ ਨੇ, ਆਪਣੇ ਆਏ ਹੋਏ ਐਸੋਸੀਏਸ਼ਨ ਦੇ ਮੈਂਬਰਾਂ ਦਾ ਬਹੁਤ ਬਹੁਤ ਇੱਥੇ ਆਉਣ ਤੇ ਨਿੱਘਾ ਸਵਾਗਤ ਵੀ ਕਰਦਾ ਤੇ ਧੰਨਵਾਦ ਵੀ ਕਰਦਾ, ਤਾਂ ਕਿ ਜਿਹੜੀ ਇਹ ਅਸੀਂ ਪ੍ਰਥਾ ਚਲਾਈ ਹੋਈ ਹੈ, ਇਹ ਇਸੇ ਤਰ੍ਹਾਂ ਚੱਲਦੀ ਰਹੇ। ਕਦੀ ਇਸ ਸਕੂਲ 'ਚ, ਕਦੀ ਹੋਰ ਸਕੂਲ 'ਚ, ਕਦੀ ਹੋਰ ਕਿਸੇ ਕਮਿਊਨਿਟੀ ਸੈਂਟਰ ਵਿੱਚ ਅਸੀਂ ਇਹ ਕੰਮ ਕਰਦੇ ਰਹੀਏ ਤੇ ਲੋਕਾਂ ਦੀ ਸੇਵਾ ਹੁੰਦੀ ਰਹੇ। ਬਹੁਤ ਬਹੁਤ ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।